ਮੈਂ ਤੁਹਾਡਾ ਆਪਣਾ ਪਿਆਰਾ ਰਿਪੋਰਟਰ ਯਸ਼ਪਾਲ news91 Punjab ਤੋਂ ਪਹੁੰਚੇ ਹਾਂ ਪ੍ਰੇਮ ਕਲੋਨੀ ਸਾਹਨੇਵਾਲ ਨੰਦਪੁਰ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਮੰਤਰੀ ਹਨ ਨਿਰਦੇਸ਼ ਅਨੁਸਾਰ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆ ਜੀ ਦੇ ਸਹਿਯੋਗ ਨਾਲ ਪ੍ਰਧਾਨ ਰਾਜਦੀਪ ਭਾਟੀਆ ਜੀ ਨੇ ਪ੍ਰੇਮ ਕਲੋਨੀ ਸਾਹਨੇਵਾਲ ਦੀ ਪਾਰਕ ਵਿੱਚ ਬੂਟੇ ਲਗਾਏ। ਇਸ ਮੌਕੇ ਤੇ ਮੌਜੂਦਾ ਪ੍ਰਧਾਨ ਕੀਰਤਨ ਸਿੰਘ ਬੱਬੂ, ਕੌਂਸਲਰ ਜਸਵਿੰਦਰ ਕੌਰ ਤਲਵਾੜਾ, ਗੁਰਮੀਤ ਸਿੰਘ ਪੱਪੂ ਤਲਵਾੜਾ, ਰਵਿੰਦਰ ਸਿੰਘ ਬੱਬੂ ਖਾਲਸਾ, ਕੁਲਵਿੰਦਰ ਸੰਧੂ, ਬਲਵੰਤ ਸਿੰਘ, ਸੂਰਜ ਸੇਣੀ, ਦਲਜੀਤ ਚੌਹਾਨ ਜਨਰਲ ਸਕੱਤਰ ਪੰਜਾਬ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਆਓ ਗੱਲਬਾਤ ਵੀ ਕਰਦੇ ਹਾਂ, ਇਹ ਮੁਹਿੰਮ ਕਿੰਨੇ ਚਿਰ ਜਾਰੀ ਰਹੇਗੀ ਅਤੇ ਇਸ ਦੇ ਨਾਲ-ਨਾਲ ਪੁੱਛਦੇ ਹਾਂ ਕੀ ਕੀ ਪ੍ਰਬੰਧ ਕੀਤੇ ਗਏ ਨੇ ਤੇ ਇਸ ਦੀ ਸਾਂਭ ਸੰਭਾਲ ਕਿਸ ਤਰ੍ਹਾਂ ਕੀਤੀ ਜਾਵੇਗੀ।
ਸਾਹਿਬਾਨ, ਕਾਰਪੋਰੇਸ਼ਨ 'ਚ ਸਾਡੇ ਜਿਹੜਾ ਸਫਾਈ ਕਰਮਚਾਰੀ ਨੇ, ਇਹਨਾਂ ਦਾ ਵੀ ਬੜਾ ਬੜਾ ਧੰਨਵਾਦ ਹੈ। ਬੜੀ ਗਰਮੀ ਦੇ ਵਿੱਚ ਬੜੇ ਮਿਹਨਤ ਨਾਲ ਲੱਗੇ ਹੋਏ ਨੇ। ਅੱਜ ਕਹਿੰਦੇ ਜੀ ਅਸੀਂ ਰੋਟੀ ਵੀ ਨਹੀਂ ਖਾਣੀ, ਅੱਜ ਅਸੀਂ ਬੂਟੇ ਹੀ ਲਾਉਣੇ ਨੇ ਸਾਰਾ ਦਿਨ। ਹੁਣ ਅਸੀਂ ਇੱਕ ਇੱਕ ਸਮੋਸਾ ਖਾ ਕੇ ਹਟੇ ਆ, ਨਾਲੇ ਠੰਡੇ ਪੀ ਕੇ ਹਟੇ ਆ ਜੀ। ਬਹੁਤ ਮਿਹਨਤ ਨਾਲ ਲੱਗੇ ਹੋਏ ਨੇ, ਇਹਨਾਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਹੈ ਜੀ।
ਅੱਜ ਪ੍ਰੇਮ ਕਲੋਨੀ ਆਨੰਦਪੁਰ ਵਿਖੇ ਜੋ ਅੱਜ ਪਾਰਕ ਦੇ ਵਿੱਚ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਉਹਨਾਂ ਦੀ ਰਹਿਨੁਮਾਈ ਹੇਠ ਸਾਡੇ ਪ੍ਰਧਾਨ ਜੀ ਸਾਹਨੇਵਾਲ ਦੇ ਰਾਜਦੀਪ ਸਿੰਘ ਜੀ ਭਾਟੀਆ, ਉਹਨਾਂ ਦੇ ਵੀ ਬਹੁਤ ਵਧੀਆ ਉਪਰਾਲਾ ਸਹਿਯੋਗ ਦੇ ਨਾਲ 400 ਬੂਟਾ ਪ੍ਰੇਮ ਕਲੋਨੀ ਦੀ ਪਾਰਕ ਦੇ ਵਿੱਚ ਲਾਇਆ ਜਾ ਰਿਹਾ। ਬੂਟੇ ਬਹੁਤ ਵਧੀਆ ਨੇ, ਫਲਦਾਰ ਬੂਟੇ ਨੇ ਤੇ ਸਜਾਵਟ ਵਾਲੇ ਬੂਟੇ ਨੇ ਤੇ ਵਧੀਆ ਜਿਹੜੇ ਬੂਟੇ ਵੇਲਾਂ ਵਾਲੇ, ਹੋਰ ਜਿੰਨੇ ਵੀ ਮਤਲਬ ਵੱਖ-ਵੱਖ ਤਰ੍ਹਾਂ ਦੇ ਵੱਖ-ਵੱਖ ਕਿਸਮਾਂ ਦੇ ਬੂਟੇ ਨੇ। ਇਹ ਬੜਾ ਵਧੀਆ ਉਪਰਾਲਾ ਜੀ। ਇਹ ਦੇਖੋ ਜਿਹੜਾ ਸਾਡਾ ਆਉਣ ਵਾਲਾ ਬੱਚਿਆਂ ਦਾ ਭਵਿੱਖ ਆ, ਟਾਈਮ ਆ, ਜਿੰਨੀ ਸਾਨੂੰ ਆਕਸੀਜਨ ਦੀ ਲੋੜ ਆ, ਇੰਡਸਟਰੀ ਦੇ ਵਿੱਚ ਜਿਸ ਤਰ੍ਹਾਂ ਇੰਡਸਟਰੀ ਲੱਗਦੀ ਆ, ਪੋਲਿਊਸ਼ਨ ਵੀ ਹੁੰਦਾ ਔਰ ਦਰਖਤਾਂ ਦੀ ਕਟਾਈ ਵੀ ਲੋਕੀ ਬਹੁਤ ਕਰਦੇ ਆ। ਇਸ ਚੀਜ਼ ਨੂੰ ਅੱਜ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਜਿੰਨੀ ਆਕਸੀਜਨ ਦੀ ਲੋੜ ਆ, ਸਾਨੂੰ ਸਾਰਿਆਂ ਨੂੰ, ਹਰ ਇੱਕ ਨਾਗਰਿਕ ਨੂੰ ਸਾਡੀ ਇੱਕ ਇਹ ਜ਼ਿੰਮੇਵਾਰੀ ਬਣਦੀ ਆ। ਸਾਡੀ ਜਿੱਥੇ ਵੀ ਘਰ ਦੇ ਕੋਲ ਜਗ੍ਹਾ ਹੋਵੇ, ਜਿੱਥੇ ਸਾਡਾ ਕਾਰੋਬਾਰ ਦੀ ਜਗ੍ਹਾ ਹੋਵੇ ਔਰ ਜਿੱਥੇ ਸਾਡੇ ਖੇਤ ਨੇ, ਖੇਤਾਂ ਦੇ ਵਿੱਚ ਜਿੱਥੇ ਵੀ ਸਾਨੂੰ ਸੜਕਾਂ ਦੇ, ਗਲੀਆਂ ਦੇ ਆਲੇ ਦੁਆਲੇ, ਕਿਨਾਰੇ ਜਿੱਥੇ ਵੀ ਸਾਨੂੰ ਲੋੜ ਮਹਿਸੂਸ ਹੁੰਦੀ ਹੋਵੇ, ਇਹ ਸਾਨੂੰ ਵਾਤਾਵਰਨ ਸੰਭਾਲਣ ਦੀ ਬਹੁਤ ਜ਼ਿਆਦਾ ਲੋੜ ਆ, ਬਹੁਤ ਜ਼ਿਆਦਾ ਜ਼ਰੂਰਤ ਆ, ਕਿਉਂਕਿ ਆਕਸੀਜਨ ਤੋਂ ਬਿਨਾਂ ਅਸੀਂ ਇੱਕ ਮਿੰਟ ਵੀ ਨਹੀਂ ਜੀ ਸਕਦੇ ਹੈਗੇ।
ਕਿੰਨੇ ਬੂਟੇ ਲਗਾਉਣ ਦਾ ਟੀਚਾ ਰੱਖਿਆ?
ਅੱਜ ਦਾ ਫਿਲਹਾਲ ਸਾਡਾ 400 ਦਾ। ਉਦੋਂ ਬਾਅਦ ਤੁਸੀਂ ਹੁਣ ਜਦੋਂ ਜਿਸ ਤਰ੍ਹਾਂ ਅੱਜ ਲੜੀ ਇਹ ਤੁਰੀ ਆ, ਇਹ ਅਸੀਂ ਹਰ ਹਫਤੇ ਦੀ ਹਫਤੇ ਕਮ ਸੇ ਕਮ ਹਜ਼ਾਰ ਹਜ਼ਾਰ ਬੂਟੇ ਦਾ ਅਸੀਂ ਟੀਚਾ ਰੱਖਿਆ, ਵੱਧ ਤੋਂ ਵੱਧ ਬੂਟੇ ਲਾਈਏ, ਸਾਹਨੇਵਾਲ ਨੂੰ ਪੂਰਾ ਹਰਿਆ ਭਰਿਆ ਇਹਨੂੰ ਸਾਹਨੇਵਾਲ ਹਲਕੇ ਨੂੰ ਹੀ। ਸਾਡੇ ਅੱਜ ਮੰਤਰੀ ਸਾਹਿਬ ਜੀ ਨੇ, ਉਹਨਾਂ ਨੇ ਵੀ ਸਾਹਨੇਵਾਲ ਮੰਡੀ ਦੇ ਵਿੱਚ ਬੂਟੇ ਲਾਏ ਨੇ, ਉਹਨਾਂ ਨੇ ਵੀ ਉਹਨਾਂ ਦੀ ਰਹਿਨਮਾਈ ਹੇਠ ਅਸੀਂ ਇੱਥੇ ਹੀ ਲਾ ਰਹੇ ਹਾਂ। ਹੋਰ ਵੀ ਸਾਨੂੰ ਜਿੱਥੇ ਜਿੱਥੇ ਜਗ੍ਹਾ ਦੀ ਲੱਗਦਾ ਪਤਾ ਮਹਿਸੂਸ, ਲੋੜ ਮਹਿਸੂਸ ਹੁੰਦੀ, ਉੱਥੇ ਲਾਵਾਂਗੇ।
ਕਹਿਣਾ ਚਾਹੋਗੇ ਅੱਜ ਦੇ ਮੌਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦੇ ਹੁਕਮਾਂ ਅਨੁਸਾਰ ਅੱਜ ਸਵੇਰ ਦੇ ਅਸੀਂ ਸਾਰੀ ਟੀਮ ਨੇ, ਸਾਹਨੇਵਾਲ ਦੇ ਜਿੰਨੇ ਵੀ ਸਾਡੇ ਕੌਂਸਲਰ ਸਾਹਿਬਾਨ ਨੇ, ਸਾਰੇ ਰਲ ਕੇ 400 ਬੂਟਾ ਅਸੀਂ ਲੈ ਕੇ ਆਂਦਾ, ਜਿਹੜੇ ਸਵੇਰ ਦੇ ਲੱਗੇ ਹੋਏ ਸਾਰੇ ਲਾਉਣ ਆਨੰਦਪੁਰ ਦੀ ਪਾਰਕ ਦੇ ਵਿੱਚ। ਬਾਕੀ ਸਾਰੇ ਹੀ ਸਹਿਯੋਗ ਕਰਕੇ ਸਾਰਿਆਂ ਨੂੰ, ਪਬਲਿਕ ਨੂੰ ਵੀ ਅਪੀਲ ਕਰਦੇ ਹਾਂ ਵੀ ਤੁਸੀਂ ਵੱਧ ਤੋਂ ਵੱਧ ਇੱਕ ਇੱਕ ਬੰਦਾ ਦੋ ਦੋ ਚਾਰ ਚਾਰ ਬੂਟੇ ਜ਼ਰੂਰ ਲਗਾਓ, ਤਾਂ ਕਿ ਆਪਾਂ ਵਾਤਾਵਰਨ ਨੂੰ ਵਧੀਆ ਬਣਾ ਸਕੀਏ। ਤੇ ਇਹ ਜਿਹੜਾ ਉਪਰਾਲਾ ਹਰਦੀਪ ਸਿੰਘ ਮੁੰਡੀਆਂ ਜੀ ਦੇ ਕਹਿਣ ਅਨੁਸਾਰ ਅਸੀਂ ਸਾਰੀ ਟੀਮ ਇਹ ਉਪਰਾਲਾ ਕਰ ਰਹੇ ਹਾਂ, ਤੇ ਵੱਧ ਚੜ੍ਹ ਕੇ ਪਬਲਿਕ ਨੂੰ ਵੀ ਸਾਡੀ ਅਪੀਲ ਹੈ ਕਿ ਸਹਿਯੋਗ ਸਾਰੇ ਕਰੋ ਤੇ ਸਾਰੇ ਹੀ ਬੂਟੇ ਲਗਾਓ।
ਕਿੰਨਾ ਟੀਚਰ?
ਅੱਜ ਤਾਂ ਦੇਖੋ 400 ਬੂਟਾ ਲੈ ਕੇ ਆਏ ਹਾਂ ਜੀ, ਤੇ ਲਗਭਗ ਹਫ਼ਤੇ ਦੇ ਵਿੱਚ ਜਿੱਦਾਂ ਜਿੱਦਾਂ ਸਾਨੂੰ ਕੋਈ ਨਾ ਕੋਈ ਜਗ੍ਹਾ ਮਿਲੀ ਜਾਊਗੀ, ਕਿਤੇ 200 ਕਿਤੇ 400, ਉਹ ਰੂਟੀਨ ਵਿੱਚ ਡੇਲੀ ਬੂਟੇ ਅਸੀਂ ਲਗਾਉਂਦੇ ਰਵਾਂਗੇ।
ਕਿੱਥੇ ਕਿੱਥੇ ਲਗਾਉਣਾ?
ਸਾਹਨੇਵਾਲ ਪਾਰਕ ਦੇ ਵਿੱਚ ਲਗਾਉਣ ਦੀ ਕੋਸ਼ਿਸ਼ ਹੈ ਜੀ, ਉੱਥੇ ਲਗਾਉਂਦੇ ਹਾਂ। ਇੱਕ ਸਾਹਨੇਵਾਲ ਦੀ ਨਵੀਂ ਪਾਰਕ ਬਣਾਉਣ ਜਾ ਰਹੇ ਹਾਂ, ਉੱਥੇ ਵੀ ਉਪਰਾਲਾ ਵੀ ਉੱਥੇ ਵੀ ਲਗਾਵਾਂਗੇ। ਬਾਕੀ ਇੱਕ ਹਾਈਵੇ ਤੇ ਟੋਭਾ ਹੈਗਾ ਜਿਹੜਾ ਕਿ ਹੁਣ ਸਾਫ਼ ਸੁਥਰਾ ਹੋ ਗਿਆ। ਜਿੱਥੇ ਜਿੱਥੇ ਮਤਲਬ ਸਾਨੂੰ ਜਗ੍ਹਾ ਮਿਲਦੀ ਰਹੂਗੀ, ਪਬਲਿਕ ਵੀ ਸਾਨੂੰ ਸਪੋਰਟ ਕਰੇ, ਦੱਸੇ ਵੀ ਇੱਥੇ ਬੂਟੇ ਲਗਾਓ, ਉੱਥੇ ਲਗਾਉਂਦੇ ਰਵਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਤਾਵਰਨ ਸੰਭਾਲ ਦਿਵਸ ਦੇ ਮੌਕੇ ਅਸੀਂ ਪ੍ਰੇਮ ਕਲੋਨੀ ਵਾਰਡ ਨੰਬਰ 14 ਤੋਂ ਜਿਹੜੀ ਸ਼ੁਰੂਆਤ ਕੀਤੀ ਆ ਵਾਤਾਵਰਨ ਸੰਭਾਲੋ, ਇਹਦੇ ਦੌਰਾਨ 400 ਬੂਟਾ ਇੱਥੇ ਲੱਗ ਰਿਹਾ ਤੇ ਉਸ ਤੋਂ ਬਾਅਦ ਹੋਰ ਵੀ ਬੂਟੇ ਲਗਾਏ ਜਾਣਗੇ। ਸਾਡੇ ਮਾਨਯੋਗ ਕੈਬਨਿਟ ਮੰਤਰੀ ਹਰਦੀਪ ਸਿੰਘ ਜੀ ਮੁੰਡੀਆਂ, ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਰਹਿਨੁਮਾਈ ਹੇਠ ਜਿਵੇਂ ਪਾਰਟੀ ਦਾ ਹੁਕਮ ਹੁੰਦਾ ਉਸ ਹਿਸਾਬ ਨਾਲ ਵਾਤਾਵਰਨ ਨੂੰ ਸੰਭਾਲ ਕਰੀਏ, ਕਿਉਂਕਿ ਅੱਜ ਲੋੜ ਆ ਰੁੱਖ ਤੇ ਕੁੱਖ ਨੂੰ ਬਚਾਉਣ ਦੀ ਲੋੜ ਆ, ਤਾਂ ਕਿ ਜੋ ਸਾਡੀ ਧਰਤੀ ਦਾ ਜਿਹੜਾ ਵਾਤਾਵਰਨ ਆ, ਤਾਪਮਾਨ ਆ, ਉਹ ਵੱਧਦਾ ਜਾਂਦਾ। ਸਾਰਿਆਂ ਨੂੰ ਅਪੀਲ ਆ ਵੀ ਆਪਾਂ ਇੱਕ ਇੱਕ ਰੁੱਖ ਜ਼ਰੂਰ ਲਗਾ ਕੇ ਆਪਾਂ ਵਾਤਾਵਰਨ ਸੰਭਾਲ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੂਟੇ ਲਗਾਏ ਜਾ ਰਹੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਪ੍ਰਧਾਨ ਰਾਜਦੀਪ ਭਾਟੀਆ ਜੀ ਦਾ ਤੇ ਮੰਤਰੀ ਸਾਹਿਬ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਸਾਹਨੇਵਾਲ ਪ੍ਰੇਮ ਕਲੋਨੀ ਪਾਰਕ ਦੇ ਵਿੱਚ ਅੱਜ ਬੂਟੇ ਲਗਾਉਣ ਦਾ ਕਾਰਜ ਆਰੰਭ ਕੀਤਾ, ਕਿਉਂਕਿ ਬਰਸਾਤ ਦਾ ਮੌਸਮ ਆ, ਇਸ ਮੌਸਮ ਵਿੱਚ ਲਾਏ ਬੂਟੇ ਵਧੀਆ ਤਰੀਕੇ ਨਾਲ ਫਲਦੇ ਨੇ ਔਰ ਸਾਨੂੰ ਸ਼ਹਿਰ ਦੇ ਵਿੱਚ ਜਿੱਥੇ ਵੀ ਕਿਤੇ ਜਗ੍ਹਾ ਮਿਲਦੀ ਹੈ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਨੇ। ਮੈਂ ਇਹੀ ਬੇਨਤੀ ਕਰਦਾ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਵੱਧ ਤੋਂ ਵੱਧ ਬੂਟੇ ਲਗਾ ਕੇ ਆਪਾਂ ਵਾਤਾਵਰਨ ਨੂੰ ਹਰਿਆ ਭਰਿਆ ਕਰੀਏ।
ਕਿੰਨੇ ਕੁ ਬੂਟੇ ਲਾਉਣ ਦਾ ਟੀਚਾ ਤੁਹਾਡਾ?
ਟੀਚਾ ਤਾਂ ਜੀ 1000-1500 ਬੂਟਾ ਲਾਉਣ ਦਾ ਹੈਗਾ ਸਾਡਾ ਸਾਰੇ ਵਾਰਡਾਂ ਦੇ ਵਿੱਚ, ਸਾਰੇ ਵਾਰਡਾਂ ਦੇ ਵਿੱਚ।
ਕਿੱਥੇ ਕਿੱਥੇ
ਬਾਕੀ ਸ਼ਹਿਰ ਦੇ ਆਲੇ ਦੁਆਲੇ ਜਿੱਥੇ ਵੀ ਸਾਨੂੰ ਜਗ੍ਹਾ ਮਿਲਦੀ ਹੈ, ਕਿਤੇ ਲੱਗਦਾ ਵੀ ਵਧੀਆ ਤਰੀਕੇ ਨਾਲ ਬੂਟੇ ਪਲ ਸਕਦੇ ਨੇ, ਖਰਾਬ ਨਾ ਹੋਣ, ਜਿੱਥੇ ਵੀ ਹੋ ਸਕਿਆ। ਜਿਵੇਂ ਅੱਜ ਦਾਣਾ ਮੰਡੀ ਦੇ ਵਿੱਚ ਮੰਤਰੀ ਸਾਹਿਬ ਨੇ ਇਹ ਬੂਟੇ ਲਗਾਉਣ ਦਾ ਸਵੇਰੇ ਆਪਣੇ ਕੀ ਸੀਗਾ ਪ੍ਰੋਗਰਾਮ, ਉੱਥੇ ਬੂਟੇ ਲਾਏ ਨੇ ਜੀ। ਹੁਣ ਇਕੱਲੇ ਇਕੱਲੇ ਵਾਰਡ ਦੇ ਵਿੱਚ ਜਿੱਥੇ ਵੀ ਜਗ੍ਹਾ ਮਿਲਦੀ ਹੈ, ਪਾਰਕਾਂ ਦੇ ਵਿੱਚ, ਗਲੀਆਂ ਦੇ ਵਿੱਚ, ਹਰ ਜਗ੍ਹਾ ਜਿੱਥੇ ਵੀ ਸਾਨੂੰ ਲੱਗਦਾ ਵੀ ਵਧੀਆ ਤਰੀਕੇ ਨਾਲ ਪਲ ਸਕਦੇ ਆ ਬੂਟੇ।
ਬੂਟੇ ਲਗਾਏ ਜਾ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਪਹਿਲਾਂ ਤਾਂ ਤੁਹਾਡੇ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਫਤਿਹ ਜਿਹੜੀ ਬੁਲਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਜਿਹੜੇ ਬੂਟੇ ਲਾਏ ਜਾ ਰਹੇ ਨੇ, ਅੱਜ ਕੱਲ੍ਹ ਬਰਸਾਤ ਦੇ ਦਿਨਾਂ ਦੇ ਵਿੱਚ ਕੋਈ ਵੀ ਬੂਟਾ ਜਿਹੜਾ ਉਹ ਆਸਾਨੀ ਨਾਲ ਚੱਲ ਪੈਂਦਾ ਤੇ ਨਵੇਂ ਬੂਟੇ ਲਾਉਣ ਦਾ ਮੌਸਮ ਆ। ਤੇ ਮੈਂ ਨਿੱਜੀ ਤੌਰ ਤੇ ਹਰੇਕ ਸਾਲ ਤਕਰੀਬਨ 1000 ਕੁ ਬੂਟਾ ਲਾਉਣ ਦਾ ਜਿਹੜਾ ਹੈਗਾ ਟੀਚਾ ਰੱਖਦਾ ਹੁੰਦਾ, ਤੇ ਉਹ ਇਕੱਲਾ ਲਾਉਣ ਦਾ ਹੀ ਨਹੀਂ, ਪਾਲਣ ਦਾ ਵੀ ਨਾਲ ਆ। ਤੇ ਜਿੰਨੇ ਕੁ ਬੂਟੇ ਅਸੀਂ ਲਾਏ ਨੇ, ਮੈਂ ਨਿੱਜੀ ਤੌਰ ਤੇ ਗੱਲ ਕਰਦਾ, ਉਹਨਾਂ ਕੁ ਜਿਹੜੇ ਸਕਸੈਸਫੁਲ ਖੜ੍ਹੇ ਆ ਮੇਰੇ ਕੋਲ। ਔਰ ਅੱਜ ਜਿਹੜਾ ਹੈਗਾ ਪ੍ਰਧਾਨ ਜੀ ਦੀ ਅਗਵਾਈ 'ਚ ਇੱਥੇ ਪ੍ਰੇਮ ਕਲੋਨੀ ਪਾਰਕ ਦੇ ਵਿੱਚ ਪੂਰਾ ਪਾਰਕ ਨੂੰ ਵੈਸੇ ਤਾਂ ਕਾਫੀ ਬੂਟੇ ਲੱਗੇ ਹੋਏ ਨੇ, ਹੋਰ ਵੀ ਫਲਦਾਰ ਬੂਟੇ ਜਿਹੜੇ ਨੇ, ਮੌਸਮੀ ਬੂਟੇ, ਉਹਨਾਂ ਨੂੰ ਲਾਉਣ ਦਾ ਅੱਜ ਇਹਨਾਂ ਨੇ ਉਪਰਾਲਾ ਜਿਹੜਾ ਹੈਗਾ ਕੀਤਾ ਤੇ ਬਹੁਤ ਹੀ ਵਧੀਆ ਉਪਰਾਲਾ। ਇਹਦੇ ਨਾਲ ਫਲਾਂ ਰਾਹੀਂ, ਫੁੱਲਾਂ ਰਾਹੀਂ ਜਾਂ ਪੱਤਿਆਂ ਰਾਹੀਂ ਜਿਹੜਾ ਸਾਨੂੰ ਮਨੁੱਖ ਨੂੰ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਹੈਗੇ ਨੇ ਫਲ, ਫੁੱਲ, ਪੱਤੇ ਜਿਹੜੇ ਨੇ ਸਾਨੂੰ ਖੁਰਾਕ ਮਿਲਦੀ ਆ ਉਹਨਾਂ ਚੋਂ, ਨਾਲੇ ਸ਼ੁੱਧ ਵਾਤਾਵਰਨ ਮਿਲਦਾ। ਤੇ ਆ ਜਿੰਨੀ ਹੁਮਸ ਦਾ ਮੌਸਮ, ਵਾਤਾਵਰਨ ਗਰਮੀ ਦਾ, ਇਹਦੇ ਚੋਂ ਵੀ ਨਿਜਾਤ ਦਿਵਾਉਣ ਦਾ ਇੱਕ ਚੰਗਾ ਉਪਰਾਲਾ। ਦੂਸਰੀ ਗੱਲ ਆ, ਜਿਹੜੇ ਸਾਡੇ ਸੁਣਨ ਵਾਲੇ, ਮਿਲਣ ਵਾਲੇ ਜਾਂ ਚਾਹਣ ਵਾਲੇ ਨੇ, ਉਹਨਾਂ ਨੂੰ ਇੱਕ ਸੰਦੇਸ਼ਾ ਵੀ ਆ ਵੀ ਸਾਰੇ ਜਾਣੇ ਆਪਾਂ ਆਪਣੇ ਹਿੱਸੇ ਦਾ ਇੱਕ ਇੱਕ ਜਿਹੜਾ ਰੁੱਖ ਜਿਹੜਾ ਜ਼ਰੂਰ ਲਾਈਏ।
ਕਿਹੜੇ ਕਿਹੜੇ ਬੂਟੇ ਜ਼ਿਆਦਾ ਲਗਾਉਣ ਦੀ ਕੋਸ਼ਿਸ਼?
ਦੇਖੋ, ਕੁਛ ਤਾਂ ਰਵਾਇਤੀ ਬੂਟੇ ਨੇ, ਜਿਵੇਂ ਜਿਹੜੇ ਰਵਾਇਤੀ ਆਪਣੇ ਪ੍ਰਚਲਿਤ ਨੇ, ਕੁਛ ਫਲਦਾਰ ਬੂਟੇ ਨੇ, ਇਹ ਮਿਕਸ ਹੀ ਨੇ, ਕੋਈ ਇੱਕ ਤਰ੍ਹਾਂ ਦੇ ਸਜਾਵਟੀ ਜਿਹੜੇ ਨੇ ਉਹ ਪਹਿਲਾਂ ਹੀ ਲੱਗੇ ਹੋਏ ਨੇ। ਸੋ ਸਜਾਵਟੀ ਬੂਟੇ ਘੱਟ ਆ, ਜਿਹੜੇ ਲੰਬਾ ਟਾਈਮ 20-20 ਸਾਲ ਕੋਈ ਜਿਹੜਾ ਹੈਗਾ ਫਲ ਦੇਣ, ਇਹੋ ਜਿਹੇ ਬੂਟਾਂ ਦੀ ਜਿਹੜੀ ਚੁਆਇਸ ਆ ਉਹ ਕੀਤੀ ਜਾਂਦੀ ਆ।